Amritsar ਦੇ ਰਾਮਬਾਗ ਇਲਾਕੇ ਵਿੱਚ ਘਰ ਵਿੱਚ ਲੱਗੀ ਭਿਆਨਕ ਅੱਗ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਤਿੰਨ ਗੱਡੀਆਂ ਅੱਗ ਬੁਝਾਉਣ ਦੇ ਲਈ ਪੁੱਜੀਆਂ ਤੇ ਅੱਗ ਤੇ ਪਾਇਆ ਕਾਬੂ। ਅੰਮ੍ਰਿਤਸਰ ਦੇ ਰਾਮਬਾਗ ਇਲਾਕੇ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਇੱਕ ਘਰ ਵਿੱਚ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਪਰਿਵਾਰਕ ਮੈਂਬਰ ਕਿਸੇ ਕੰਮ ਲਈ ਘਰੋਂ ਬਾਹਰ ਗਏ, ਰਿਪੀਟ, ਘਰੋਂ ਬਾਜ਼ਾਰ ਗਏ ਸੀ ਤਾਂ ਪਿੱਛੋਂ ਉਹਨਾਂ ਦੇ ਘਰ ਵਿੱਚ ਅੱਗ ਲੱਗ ਕੇ, ਜਿਸ ਦੀ ਸੂਚਨਾ ਇਲਾਕੇ ਦੇ ਲੋਕਾਂ ਨੇ ਉਹਨਾਂ ਨੂੰ ਦਿੱਤੀ। ਘਰ ਦੇ ਮਾਲਕ ਜਦੋਂ ਘਰ ਪੁੱਜੇ ਤਾਂ ਉਹਨਾਂ ਦਾ ਘਰ ਸਮਾਨ ਸਾਰਾ ਸੜ ਕੇ ਸੁਆਹ ਹੋ ਚੁੱਕਾ ਸੀ। ਉੱਥੇ ਜਦੋਂ ਆਂਢ ਗੁਆਂਢ ਨੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਅੱਗ ਇੰਨੀ ਤੇਜ਼ ਸੀ ਕਿ ਉਹਨਾਂ ਨੂੰ ਵੀ ਆਪਣੀ ਲਪੇਟ 'ਚ ਲੈਣੇ ਦੀ ਕੋਸ਼ਿਸ਼ ਕੀਤੀ, ਜਿਸ ਦੇ ਚੱਲਦੇ ਮੌਕੇ ਤੇ ਹੀ ਦਮਕਲ ਵਿਭਾਗ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਅਧਿਕਾਰੀ ਵੀ ਮੌਕੇ ਤੇ ਪੁੱਜੇ। ਇਸ ਮੌਕੇ ਪੀੜਤ ਪਰਿਵਾਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਘਰੋਂ ਬਾਜ਼ਾਰ ਸਮਾਨ ਲੈਣ ਗਏ ਸੀ ਤਾਂ ਪਿੱਛੋਂ ਸਾਡੇ ਘਰ ਵਿੱਚ ਅੱਗ ਲੱਗ ਗਈ। ਜਦੋਂ ਅਸੀਂ ਘਰ ਪੁੱਜੇ ਤਾਂ ਉੱਥੇ ਤਾਰਾਂ ਦੀ ਸਪਾਰਕਿੰਗ ਹੋ ਰਹੀ ਸੀ, ਜਿਸ ਦੇ ਚੱਲਦੇ ਸ਼ਾਰਟ ਸਰਕਟ ਦੇ ਨਾਲ ਸਾਡੇ ਘਰ ਵਿੱਚ ਅੱਗ ਲੱਗਣ ਦੇ ਕਾਰਨ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਤੇ ਉਹਨਾਂ ਨੇ ਕਾਫੀ ਕੀਮਤੀ ਸਮਾਨ ਜੋ ਘਰ ਦੇ ਅੰਦਰ ਸੀ ਉਹ ਸਾਰਾ ਹੀ ਸੜ ਕੇ ਸੁਆਹ ਹੋ ਗਿਆ, ਕੁਝ ਵੀ ਨਹੀਂ ਬਚਿਆ। ਉੱਥੇ ਉਹਨਾਂ ਨੇ ਕਿਹਾ ਕਿ ਇੱਕ 5 ਮਹੀਨੇ ਦਾ ਕਤੂਰਾ ਵੀ ਘਰ ਦੇ ਅੰਦਰ ਸੀ, ਜਿਹਦੀ ਅੱਗ ਲੱਗਣ ਕਾਰਨ ਮੌਤ ਹੋ ਗਈ।
ਕੀ ਨਾਮ ਹੈ ਤੇ ਕੀ ਗੱਲ ਹੋਈ ਹੈ?
ਮੇਰਾ ਨਾਮ ਜੀ Baldev Singh, leading fireman incharge.
ਕਿੱਥੇ ਅੱਗ ਲੱਗੀ ਹੈ ਜੀ?
ਇਹ ਜੀ ਰਾਮਬਾਗ ਲੱਗੀ ਜੋ ਅੱਗ, ਬਾਲਮੀਕ ਮੰਦਿਰ ਦੇ ਸਾਹਮਣੇ।
ਇਹ ਕਿੰਨਾ ਕੁ ਨੁਕਸਾਨ ਹੋਇਆ ਜੀ ਘਰ ਦਾ?
ਨੁਕਸਾਨ ਤੇ ਜੀ ਇਹਨਾਂ ਨੂੰ ਹੁਣ ਪਤਾ ਨਾ, ਤੇ ਉਹਨਾਂ ਦੇ ਕਹਿਣ ਮੁਤਾਬਕ ਹੀ ਹੋਣਾ ਵਾ।
ਨਹੀਂ, ਕਿੰਨਾ ਕੁ ਨੁਕਸਾਨ ਹੋਇਆ? ਕਿੰਨੀਆਂ ਗੱਡੀਆਂ ਆਈਆਂ?
ਨੁਕਸਾਨ ਤਾਂ ਸਾਰਾ ਸੜ ਗਿਆ ਜੀ।
ਕਿੰਨੀਆਂ ਗੱਡੀਆਂ ਆਈਆਂ?
ਗੱਡੀਆਂ ਤਿੰਨ ਗੱਡੀਆਂ ਆਈਆਂ ਜੀ, ਟਾਊਨ ਹਾਲ, ਸੇਵਾ ਸੰਮਤੀ ਦੇ ਗੁਲਵਾਲੀ ਗੇਟ।
ਪੁਲਿਸ ਨੂੰ ਇਤਲਾਹ ਕੀਤੀ ਗਈ?
ਪੁਲਿਸ ਆ ਗਈ ਜੀ, ਪੁਲਿਸ ਸਾਰੀ।
ਦੀਦੀ, ਕੀ ਨਾਮ ਹੈ?
ਮਮਤਾ ਮੇਰਾ ਨਾਮ ਆ।
ਇਹ ਕਿਹੜਾ ਇਲਾਕਾ ਪੈਂਦਾ?
ਇਹ ਰਾਮਬਾਗ ਕੂਚਾ ਖੈਰਦੀਨ ਗਲੀ।
ਕੀ ਘਟਨਾ ਵਾਪਰੀ ਹੈ?
ਭਾਜੀ, ਮੇਰੇ ਘਰ ਨੂੰ ਸਾਰਿਆਂ ਨੂੰ ਅੱਗ ਲੱਗ ਗਈ ਹੈ।
ਕੀ ਕਾਰਨ ਕੀ ਹੈ ਅੱਗ ਲੱਗਣ ਦਾ?
ਪਤਾ ਨਹੀਂ ਭਾਜੀ, ਬਸ ਮੈਂ ਇੱਥੇ ਬੂਹੇ ਦੇ ਕੋਲ ਖੜੀ ਸੀ ਸਬਜ਼ੀ ਲੈ ਕੇ, ਉਤੋਂ ਚੰਗਿਆੜੇ ਨਿਕਲੇ ਨੇ। ਪਹਿਲਾਂ ਪਹਿਲਾਂ ਇੱਧਰੋਂ ਨਿਕਲਿਆ, ਫਿਰ ਸਾਹਮਣੀ ਸਾਈਡ ਤੋਂ ਨਿਕਲਿਆ। ਫਿਰ ਅੰਕਲ ਜੀ ਮਿਸਤਰੀ ਲੱਗੇ ਹੋਏ ਸੀ ਸਾਹਮਣੇ ਗੋਦਾਮ ਵਿੱਚ, ਉਹ ਕਹਿੰਦੇ ਤੁਹਾਡੇ ਅੰਦਰੋਂ ਨਾ ਮੇਨ ਸੁੱਚ ਕੋਲੋਂ ਅੱਗ ਨਿਕਲੀ। ਮੈਂ ਕਿਹਾ ਨਹੀਂ ਅੰਕਲ ਜੀ, ਕਬੂਤਰ ਬੈਠੇ, ਫੇਰ ਨਿਕਲੀ। 5-10 ਮਿੰਟ ਵਿੱਚ ਵੇਖਿਆ ਤੇ ਸਾਹਮਣੇ ਕੋਠੇ ਤੋਂ ਆਂਟੀ ਨੇ ਆਵਾਜ਼ ਦਿੱਤੀ, ਤੁਹਾਡੇ ਕੋਠੇ ਧੂੰਆਂ ਹੈਗਾ ਵਾ। ਜਦੋਂ ਮੈਂ ਬੂਹਾ ਖੋਲ੍ਹ ਕੇ ਦੇਖਿਆ, ਸਾਹਮਣੇ ਸਾਡੇ ਭਾਜੀ ਹੈਗੇ ਸੀ, ਉਹਨਾਂ ਨੇ ਜਾ ਕੇ ਦੇਖਿਆ ਤੇ ਅੱਗ ਲੱਗੀ ਹੋਈ ਸੀ। ਉਹਨਾਂ ਨੇ ਰੇਤਾ ਦੇ ਤੋੜੇ ਲੈ ਕੇ ਗਏ ਦਵਾ ਦਵ, ਮਿਸਤਰੀ ਵੀ ਜਿਹੜੇ ਹੈਗੇ ਸਾਰੇ ਦਵਾ ਲੈ ਕੇ ਗਏ। ਜਦੋਂ ਰੇਤਾ ਪਾਉਣ ਲੱਗੇ ਤਾਂ ਉਹ ਉਹਨਾਂ ਵੱਲ ਨੂੰ ਅੱਗ ਉਛਲ ਕੇ ਆਈ, ਉਹ ਨਾਲੇ ਸਾਰੇ ਥੱਲੇ ਆ ਗਏ। ਇੰਨੀ ਦੇਰ ਵਿੱਚ ਫਾਇਰ ਬ੍ਰਿਗੇਡ ਵਾਲਿਆਂ ਨੇ ਫੋਨ ਕੀਤਾ, ਗਲੀ ਮੁਹੱਲੇ ਵਾਲਿਆਂ ਨੇ, ਸਾਰੀ ਗਲੀ ਬਾਹਰ ਆ ਗਈ। ਉਸ ਤੋਂ ਬਾਅਦ ਘੰਟਾ ਪੌਣਾ ਘੰਟਾ ਲੱਗ ਗਿਆ ਉਹਨਾਂ ਨੂੰ ਘਰ ਆਉਂਦਿਆਂ ਆਉਂਦਿਆਂ। ਉਨੀ ਦੇਰ ਨੂੰ ਭਾਈ ਸਾਰਾ ਕੁਛ ਤਬਾਹ ਹੋ ਗਿਆ ਹੋਇਆ ਸੀ, ਸਾਰਾ ਕੁਛ।
ਕਿੰਨਾ ਕੁ ਨੁਕਸਾਨ ਹੋ ਗਿਆ?
ਭਾਈ, ਮੇਰੇ ਦੋ ਪੋਰਸ਼ਨ ਹੈਗੇ ਸੀ, ਤਿੰਨ ਪੋਰਸ਼ਨ ਮੇਰੇ ਕੋਲ ਹੈਗੇ ਸੀ। ਜਿਹੜਾ ਥੱਲੇ ਵਾਲਾ ਪੋਰਸ਼ਨ ਆ, ਉਹ ਮੇਰੇ ਬਾਬਾ ਜੀ ਨੂੰ ਮੈਂ ਦਿੱਤਾ, ਮੰਦਰ ਬਣਾਇਆ ਹੋਇਆ ਵਾ। ਦੋ ਪੋਰਸ਼ਨ ਮੇਰੇ ਕੋਲ ਹੈਗੇ, ਉਹ ਦੋਵੇਂ ਸੜ ਗਏ ਨੇ। ਦੋਨਾਂ ਹੀ ਕਮਰਿਆਂ ਵਿੱਚ ਸਮਾਨ ਪੂਰਾ ਹੈਗਾ ਸੀ, ਸਾਰਾ ਸਮਾਨ ਹੈਗਾ ਸੀ, ਕੱਲੀ ਕੱਲੀ ਚੀਜ਼ ਭਾਈ ਮੈਂ ਬਣਾਈ ਹੋਈ ਸੀ।
ਮੌਕੇ ਤੇ ਫਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨਹੀਂ?
ਮੌਕੇ ਤੇ ਨਹੀਂ ਪਹੁੰਚਿਆ ਭਾਈ, ਘੰਟਾ ਪੌਣਾ ਘੰਟਾ ਲੱਗ ਗਿਆ ਉਹਨਾਂ ਨੂੰ ਪਹੁੰਚਦਾ ਪਹੁੰਚਦਾ।
ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੋਇਆ ਜੀ?
5 ਮਹੀਨੇ ਦਾ ਮੇਰਾ ਪੱਗ ਕੁੱਤੀ ਗਈ ਸੀ ਉਹ ਅੰਦਰ, ਉਹ ਵਿਚਾਰੀ ਅੰਦਰ ਹੀ ਮਰ ਗਈ ਹੈ।
ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।